ਇਹ ਸਰ ਮੇਰੇ ਕੋਲ ਮਲਾਈ ਚਾਂਪ ਹੈ ਜੀ।
ਅੱਛਾ ਜੀ।
ਦੋ ਸੀਖਾਂ ਦੀ ਇੱਕ ਪਲੇਟ ਆ ਜੀ ਮੇਰੇ ਕੋਲ ਸੱਤਰ ਰੁਪਏ ਦੀ।
ਓਕੇ ਜੀ। ਯਾਨੀ ਕਿ ਸੱਤਰ ਰੁਪਏ ਦੇ ਵਿੱਚ ਦੋ ਸੀਖਾਂ ਚਾਂਪ ਦੀਆਂ।
ਹਾਂਜੀ। ਇਹ ਮਸਾਲਾ ਚਾਂਪ ਹੈ ਜੀ।
ਇਹ ਮਸਾਲਾ ਚਾਂਪ।
ਹਾਂਜੀ।
ਤੇ ਬਾਈ ਜੀ, ਜਿੱਦਾਂ ਇਹ ਰੋਸਟ ਕੀਤੀ ਜਾਂਦੀ ਹੈ ਨਾ ਚੈਂਬਰ ਦੇ ਵਿੱਚ, ਯਾਨੀ ਕਿ ਕਹਿ ਲਓ ਚੈਂਬਰ ਵਾਲੀ ਚਾਂਪ, ਮੈਂ ਦੇਖ ਸਕਦਾ ਪਿਆਜ਼ ਲੱਛਾ ਪਿਆਜ਼ ਕੱਟ ਕੇ ਰੱਖਿਆ ਹੋਇਆ।
ਹਾਂਜੀ ਹਾਂਜੀ ਹਾਂਜੀ।
ਬਈ ਇਹਦੀ ਜਿਹੜੀ ਜਾਨ ਹੁੰਦੀ ਆ ਚਾਂਪ ਜਿਹਦੇ ਨਾਲ ਖਾਧੀ ਜਾਂਦੀ ਹਰੀ ਚਟਨੀ, ਉਹਦੇ ਦਰਸ਼ਨ ਕਰਾਓ ਇੱਕ ਵਾਰੀ।
ਇਹ ਦਹੀਂ ਪੁਦੀਨੇ ਦੀ ਮੇਰੀ ਸਪੈਸ਼ਲ ਚਟਨੀ ਹੈ ਜੀ।
ਅੱਛਾ ਜੀ। ਓਏ ਹੋਏ, ਕੀ ਬਾਤ ਆ। ਇਹ ਬਈ ਇਹ ਜਿਹੜੀ ਇਹ ਤਿਆਰ ਆਪ ਹੀ ਕਰਦੇ ਹੋ?
ਘਰ ਤਿਆਰ ਕਰੀ ਦੀ ਹੈ ਜੀ ਆਪਾਂ।
ਸਾਰੀ ਤਿਆਰ ਮਤਲਬ ਖੁਦ ਕਰਦੇ ਹੋ ਹਨਾ?
ਹਾਂਜੀ ਹਾਂਜੀ। ਇਹ ਮੇਰਾ ਲੱਛਾ ਪਿਆਜ਼ ਹੈ ਜੀ।
ਓਏ ਹੋਏ, ਤੇ ਦੇਖ ਸਕਦੇ ਹੋ ਵੀ ਮੈਂ ਪੂਰੇ ਘੈਂਟ ਤਰੀਕੇ ਨਾਲ ਲੋਡਡ ਪਿਆਜ਼ ਰੱਖੇ ਹੋਏ ਨੇ।
ਹਾਂਜੀ।
ਤੇ ਬਾਈ ਜੀ, ਯਾਨੀ ਕਿ ਮੈਨੂੰ ਦੱਸੋ, ਜਿੱਦਾਂ ਜਿਹੜੀ ਚਾਂਪ ਹੈ ਉਹ ਮਿਲਦੀ ਤਾਂ ਸਾਰਿਆਂ ਨੂੰ ਸੇਮ ਹੋਊਗੀ ਹੈਨਾ?
ਹਾਂਜੀ ਹਾਂਜੀ ਹਾਂਜੀ
ਸਾਰੀ ਮਾਰਕੀਟ ਦੇ ਵਿੱਚ ਵੀ ਉਹੀ ਚਾਂਪ ਜਾ ਰਹੀ ਜੋ ਤੁਸੀਂ ਲੈ ਕੇ ਆ ਰਹੇ ਹੋ।
ਹਾਂਜੀ।
ਤੇ ਇੰਨਾ ਵੀ ਇਸੇ ਦਾ ਮਾਰਕੀਟ ਦੇ ਵਿੱਚ ਹੈਗਾ ਕਿ ਤੁਸੀਂ ਯਾਨੀ ਕਿ ਸੱਤਰ ਰੁਪਏ ਦੇ ਵਿੱਚ ਵੀ ਖੁਸ਼ ਹੋ ਤੇ ਮਾਰਕੀਟ ਦੋ ਸੌ ਰੁਪਏ ਲੈ ਕੇ ਵੀ ਖੁਸ਼ ਨਹੀਂ ਹੈਗੀ, ਇਹ ਕੀ ਕਾਰਨ ਹੈ?
ਹਾਂਜੀ। ਸਰ, ਉਹਨਾਂ ਨੇ ਤਾਂ ਦੁਕਾਨ ਦੇ ਖਰਚੇ ਔਰ ਬੰਦਿਆਂ ਦੇ ਖਰਚੇ ਵੀ ਕੱਢਣੇ ਜਿਹੜੇ ਬੰਦੇ ਰੱਖੇ ਹੁੰਦੇ ਨੇ।
ਹੂੰ।
ਅਸੀਂ ਆਪਣਾ ਹੀ ਸਾ ਆਪ ਹੀ ਸਾਰਾ ਕੁਝ ਕਰੀਦਾ ਜੀ, ਬਸ ਸਾਨੂੰ ਉਹ ਖਰਚਾ ਬਚਦਾ ਜੀ।